ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਬਾਰੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀਆਂ ਉਹਨਾਂ ਪ੍ਰਤੀ ਰਾਮਪੁਰਾ ਦੇ ਵਿੱਚ ਤੇ ਹੋਰ ਜਿਹੜੇ ਪਿੰਡ ਆਉਂਦੇ ਨੇ ਹਲਕਾ ਰਾਮਪੁਰਾ ਦੇ ਵਿੱਚ, ਕਿ ਜਿਹੜੀਆਂ ਗੱਲਾਂ, ਜਿਹੜੀਆਂ ਅਫਵਾਹਾਂ ਜਿਹੜੀਆਂ ਗੁਰਪ੍ਰੀਤ ਸਿੰਘ ਕਾਂਗੜ ਕਾਂਗੜ ਜੀ ਬਾਰੇ ਉੱਡ ਰਹੀਆਂ, ਕਿ ਗੁਰਪ੍ਰੀਤ ਸਿੰਘ ਕਾਂਗੜ ਨੂੰ ਲੱਗਦਾ ਕਿ ਵੋਟਾਂ ਦੀ ਲੋੜ ਆ ਜਿਹੜੀ ਉਹ ਨਹੀਂ ਹੈਗੀ, ਕਿ ਗੁਰਪ੍ਰੀਤ ਸਿੰਘ ਕਾਂਗੜ ਦੁਬਾਰਾ ਅਸਲ ਦੇ ਵਿੱਚ ਵੋਟਾਂ ਲੜਨਾ ਹੀ ਨਹੀਂ ਚਾਹੁੰਦਾ, ਕਿ ਕਿਤੇ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਕੋਈ ਵੀ ਸ਼ਬਦ ਆ ਜਿਹੜਾ, ਕੋਈ ਵੀ ਟਿੱਪਣੀ ਆ, ਗੁਰਪ੍ਰੀਤ ਸਿੰਘ ਕਾਂਗੜ ਨਹੀਂ ਦੇ ਰਿਹਾ। ਰਾਮਪੁਰਾ ਹਲਕਾ ਦੀ ਗੱਲ ਕਰੀਏ ਤੇ ਰਾਮਪੁਰੇ ਹਲਕੇ ਦੇ ਜਿਹੜੇ ਵਿੱਚ ਹੋਰ ਪਿੰਡ ਆਉਂਦੇ ਨੇ ਉਹਨਾਂ ਦੀ ਗੱਲ ਕਰੀਏ, ਜਿੱਥੇ ਨਜਾਇਜ਼ ਧੱਕਾ ਹੋ ਰਿਹਾ ਵਰਕਰਾਂ ਦੇ ਨਾਲ ਵੀ ਲਾ ਲਓ, ਚਾਹੇ ਹਲਕੇ ਨੂੰ ਲੈ ਕੇ ਸੁਧਾਰ ਕਰਨਾ ਹੋਵੇ ਉਸ ਪ੍ਰਤੀ ਲਾ ਲਓ, ਕਿ ਗੁਰਪ੍ਰੀਤ ਸਿੰਘ ਕਾਂਗੜ ਦੀ ਕਿਸੇ ਵੀ ਗੱਲ ਤੇ ਹਲਕਾ ਵਿਧਾਇਕ ਬਲਕਾਰ ਸਿੱਧੂ ਦੇ ਬਾਰੇ ਲਾ ਲਓ, ਆਮ ਆਦਮੀ ਪਾਰਟੀ ਦੇ ਬਾਰੇ ਲਾ ਲਓ, ਕਿ ਕੋਈ ਵੀ ਟਿੱਪਣੀ ਆ ਸਾਹਮਣੇ ਨਹੀਂ ਆ ਰਹੀ। ਕਿਉਂ ਨਹੀਂ ਬੋਲ ਰਹੇ ਗੁਰਪ੍ਰੀਤ ਸਿੰਘ ਕਾਂਗੜ? ਲੋਕਾਂ ਦਾ ਕਹਿਣਾ ਹੈ ਕਿ ਗੁਰਪ੍ਰੀਤ ਸਿੰਘ ਕਾਂਗੜ ਨੂੰ ਕਿਸ ਗੱਲ ਦਾ ਡਰ ਲੱਗ ਚੁੱਕਿਆ ਕਿ ਅੱਜ ਉਹ ਕਿਸੇ ਵੀ ਬਾਰੇ ਨਹੀਂ ਬੋਲ ਰਹੇ, ਕਿ ਸਿਰਫ ਜਿਹੜੇ ਉਹਨਾਂ ਦੇ ਖਾਸ-ਖਾਸ ਜਿਹੜੇ ਵਰਕਰ ਨੇ, ਕਿ ਉਹਨਾਂ ਦੇ ਕੋਈ ਰਿਸ਼ਤੇਦਾਰ ਦੀ, ਭੈਣ ਭਰਾ ਦੀ, ਬੱਚਿਆਂ ਦੀ, ਮਾਂ ਪਿਓ ਦੀ, ਕਿਸੇ ਦੀ ਵੀ ਡੈਥ ਹੋ ਜਾਂਦੀ ਹੈ ਤਾਂ ਬਸ ਉਹ ਭੋਗ ਤੇ ਜਾ ਕੇ ਮੱਥਾ ਟੇਕ ਕੇ ਮੁੜ ਆਉਂਦੇ ਨੇ ਤੇ ਜਿਹੜੀ ਪੋਸਟ ਹੈ ਫੋਟੋਆਂ ਖਿੱਚ ਕੇ ਉਹ ਆਪਦੇ ਫੇਸਬੁੱਕ ਜਿਹੜਾ ਉਹਨਾਂ ਦਾ ਅਕਾਊਂਟ ਹੈ, ਇੰਸਟਾਗ੍ਰਾਮ ਲਾ ਲਓ, ਜਿਹੜੇ ਵੀ ਅਕਾਊਂਟ ਨੇ, ਸੋਸ਼ਲ ਮੀਡੀਆ ਅਕਾਊਂਟ ਹੈ, ਉਹਨਾਂ ਤੇ ਉਹ ਪੋਸਟ ਪਾ ਦਿੱਤੀ ਜਾਂਦੀ ਹੈ ਕਿ ਅੱਜ ਭਾਈ ਆਹ ਹਲਕੇ ਦੇ ਵਿੱਚ ਅਸੀਂ ਗਏ ਸੀ, ਸ਼ਰਧਾਂਜਲੀ ਦੇ ਕੇ ਅਸੀਂ ਮੁੜੇ। ਕਿ ਵਾਕਈ ਹੀ ਲੱਗਦਾ ਕਿ ਗੁਰਪ੍ਰੀਤ ਸਿੰਘ ਕਾਂਗੜ ਨੂੰ ਵੋਟਾਂ ਦੀ ਲੋੜ ਨਹੀਂ ਹੈਗੀ? ਕਿਉਂ ਜਿਹੜੇ ਉਹਨਾਂ ਦੇ ਮੈਂ ਮੰਨ ਲਓ ਨਾਲ ਵਰਕਰ ਜਿਹੜੇ ਖੜੇ ਨੇ ਗੁਰਪ੍ਰੀਤ ਸਿੰਘ ਕਾਂਗੜ ਦੇ ਨਾਲ, ਅੱਜ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਜਿਹੜੇ ਵਰਕਰ ਖੜੇ ਨੇ, ਜਿਹੜੇ ਵਰਕਰ ਲੜ ਰਹੇ ਨੇ ਕਿ ਸਤਾਈ ਦੇ ਵਿੱਚ ਗੁਰਪ੍ਰੀਤ ਸਿੰਘ ਕਾਂਗੜ ਨੂੰ ਐਮਐਲਏ ਬਣਾਉਣਾ ਹਲਕਾ ਦਾ, ਹਲਕਾ ਰਾਮਪੁਰਾ ਫੂਲ ਦਾ ਅਸੀਂ ਐਮਐਲਏ ਬਣਾਉਣਾ, ਕਿ ਜਿਹੜੇ ਵਰਕਰ ਮਿਹਨਤ ਕਰ ਰਹੇ ਨੇ, ਜਿਹੜੇ ਸਿੱਧਾ ਬੋਲ ਰਹੇ ਨੇ ਕਿ ਜਿਹੜੇ ਕੰਮ ਨਹੀਂ ਹੋ ਰਹੇ, ਹਲਕਾ ਵਿਧਾਇਕ ਬਲਕਾਰ ਸਿੱਧੂ ਜਿਹੜੇ ਕੰਮ ਨਹੀਂ ਕਰ ਰਹੇ ਆਪਦੇ ਹਲਕੇ ਦੇ ਵਿੱਚ, ਹਲਕੇ ਨੂੰ ਚਮਕਾਉਣ ਦੇ ਲਈ ਜਿਹੜੇ ਕੰਮ ਨਹੀਂ ਕਰ ਰਿਹਾ, ਕਿ ਗੁਰਪ੍ਰੀਤ ਸਿੰਘ ਕਾਂਗੜ ਦੇ ਜਿਹੜੇ ਵਰਕਰ ਨੇ ਉਹ ਲਗਾਤਾਰ ਪੰਗਾ ਲੈ ਰਹੇ ਨੇ। ਪਰ ਗੁਰਪ੍ਰੀਤ ਸਿੰਘ ਕਾਂਗੜ ਨੂੰ ਇਹ ਚੀਜ਼ ਉਹਨਾਂ ਨੂੰ ਚਾਹੀਦੀ ਹੈ ਕਿ ਜੇਕਰ ਉਹਨਾਂ ਦੇ ਵਰਕਰ ਬੋਲ ਰਹੇ ਨੇ ਤਾਂ ਉਹਨਾਂ ਨੂੰ ਵੀ ਚਾਹੀਦਾ ਉਹਨਾਂ ਦੇ ਨਾਲ ਆ ਕੇ ਨਾਲ ਖੜੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰੇ, ਕਿ ਨਾ ਕਿ ਸਿਰਫ ਇਕੱਲਾ ਭੋਗਾ ਤੇ ਹੀ ਜਾ ਕੇ ਇਕੱਲੀਆਂ ਫੋਟੋਆਂ ਅਪਲੋਡ ਕੀਤੀਆਂ ਜਾਣ ਕਿ ਬਸ ਕਿ ਇਹਦੇ ਨਾਲ ਹੀ ਸਾਨੂੰ ਜਿਹੜੀਆਂ ਵੋਟਾਂ ਮਿਲ ਜਾਣਗੀਆਂ। ਕਿ ਤਿੰਨ ਸਾਲ ਤੋਂ ਉੱਤੇ ਦਾ ਸਮਾਂ ਜਿਹੜਾ ਹੋ ਚੁੱਕਿਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਤੇ ਲੋਕਾਂ ਨੂੰ ਪਤਾ ਹੀ ਹੈ ਕਿੰਨੇ ਕੁ ਕੰਮ ਆ ਜਿਹੜੇ ਭਗਵੰਤ ਮਾਨ ਤੇ ਇਹਨਾਂ ਦੇ ਜਿੰਨੇ ਐਮਐਲਏ ਨੇ, ਕਿੰਨਾ ਕੁ ਉਹਨਾਂ ਨੇ ਆਪਦੇ ਹਲਕੇ ਲਈ ਕੰਮ ਕੀਤਾ। ਤੇ ਹੁਣ ਸਮਾਂ ਬੋਲਣ ਦਾ, ਤੇ ਫਿਰ ਹੁਣ ਅੱਜ ਵੀ ਜੇ ਗੁਰਪ੍ਰੀਤ ਸਿੰਘ ਕਾਂਗੜ ਲੋਕ ਕਹਿੰਦੇ ਚੁੱਪ ਰਿਹਾ ਤਾਂ ਸਤਾਈ ਦੇ ਵਿੱਚ ਮੁਸ਼ਕਲ ਹੈ ਕਿ ਟਿਕਟ ਆ ਜਿਹੜੀ ਗੁਰਪ੍ਰੀਤ ਸਿੰਘ ਕਾਂਗੜ ਨੂੰ ਮਿਲ ਸਕਦੀ ਹੈ ਜਾਂ ਨਹੀਂ ਮਿਲ ਸਕਦੀ।